ਪੱਤਰਕਾਰ ਏਕਤਾ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੱਤਰਕਾਰ ਏਕਤਾ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰ ਏਕਤਾ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੱਤਰਕਾਰ ਏਕਤਾ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਹਾਂਜੀ ਗੁਰਨਾਮ ਜੀ, ਕਿਵੇਂ ਪਹੁੰਚੇ ਸੀ ਅੱਜ ਗੁਰੂ ਸਾਹਿਬ ਜੀ?
ਦੇਖੋ ਜੀ, ਅਸੀਂ ਅ, ਪੰਦਰਾਂ ਜਿਹੜੀ ਜਨਵਰੀ ਆਉਣ ਵਾਲੀ ਹੈਗੀ ਦੋ ਹਜ਼ਾਰ ਪੱਚੀ ਦੀ, ਅ, ਪੁਲਿਸ ਪ੍ਰਸ਼ਾਸਨ ਦੀਆਂ ਜਿਹੜੀਆਂ ਵਧੀਕੀਆਂ ਨੇ, ਪੱਤਰਕਾਰਾਂ ਨਾਲ ਬਹੁਤ ਜ਼ਿਆਦੀਆਂ ਬੇਨਿਯਮੀਆਂ ਹੋ ਰਹੀਆਂ ਨੇ ਲਗਾਤਾਰ, ਔਰ ਲਗਾਤਾਰ ਅਸੀਂ ਪਿਛਲੇ ਨੌਂ ਮਹੀਨੇ ਤੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਤੱਕ ਪਹੁੰਚ ਕਰ ਰਹੇ ਹਾਂ, ਪੁਲਿਸ ਤੱਕ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇੱਥੋਂ ਤੱਕ ਕਿ ਇਹ ਵੀ ਪਤਾ ਲੱਗਾ ਕਿ ਉਹਨਾਂ ਨੇ ਡਿਸਪੋਜ਼ ਆਫ ਕਰ ਦਿੱਤੀਆਂ ਨੇ, ਨਿਪਟਾਰਾ ਕਰ ਦਿੱਤਾ। ਸਾਨੂੰ ਪਤਾ ਵੀ ਨਹੀਂ ਕਿਵੇਂ ਨਿਪਟਾਰਾ ਕੀਤਾ, ਉਹਨਾਂ ਦਾ ਕੀ ਹੱਲ ਕੱਢਿਆ, ਕੀ ਨਹੀਂ ਕੱਢਿਆ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਅਸੀਂ ਲਗਾਤਾਰ ਹੀ ਅ, ਜਿਹੜਾ ਦੁਹਾਈਆਂ ਪਾ ਰਹੇ ਹਾਂ, ਲਗਾਤਾਰ ਅ, ਪਿੱਟ ਰਹੇ ਹਾਂ ਵੀ ਸਾਡੇ ਫੈਸਲੇ ਹੋਣੇ ਚਾਹੀਦੇ ਆ, ਜਿਹੜੇ ਜੈਨੂਅਨ ਮਾਮਲੇ ਹੈਗੇ ਆ, ਪ੍ਰੋਬਲਮਸ ਜਿਹੜੀਆਂ ਜੈਨੂਅਨ ਹੈਗੀਆਂ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਪੁਲਿਸ ਲਗਾਤਾਰ ਸਾਡੇ ਪੱਤਰਕਾਰਾਂ ਨਾਲ ਵਧੀਕੀਆਂ ਕਰ ਰਹੀਆਂ, ਲੁੱਟਾਂ ਖੋਹਾਂ ਬਹੁਤ ਬੁਰੇ ਹਾਲ ਨੇ ਸ਼ਹਿਰ ਦੇ ਵਿੱਚ, ਉਹਨਾਂ ਤੇ ਤਾਂ ਕਾਬੂ ਕੀ ਪਾਉਣਾ, ਪੱਤਰਕਾਰਾਂ ਤੇ ਜਿਹੜੇ ਬੋਲਦੇ ਆ ਪੱਤਰਕਾਰ, ਉਹਨਾਂ ਤੇ ਵਧੀਕੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਅਸੀਂ ਉਸੇ ਚੀਜ਼ ਨੂੰ ਪੰਦਰਾਂ ਜਨਵਰੀ ਨੂੰ ਲੈ ਕੇ ਸਾਰੇ ਅ, ਜ਼ਿਲ੍ਹੇ ਦੀਆਂ ਜਿੰਨੀਆਂ ਵੀ ਪ੍ਰੈਸ ਕਲੱਬਾਂ ਜਾਂ ਸਾਡੇ ਪੱਤਰਕਾਰ ਸਾਥੀ ਹਨ, ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ ਲਗਾਤਾਰ, ਔਰ ਉਸੇ ਤਹਿਤ ਹੀ ਅਸੀਂ ਅੱਜ ਗੁਰੂ ਹਰਸਹਾਇ ਦੇ ਵਿੱਚ ਜਿੰਨੀਆਂ ਸਾਡੀਆਂ ਪ੍ਰੈਸ ਕਲੱਬਾਂ ਇੱਥੇ ਹੈਗੀਆਂ, ਸਾਡੀਆਂ ਪੱਤਰਕਾਰ ਸਾਹਿਬਾਂ ਹਨ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰਕੇ ਔਰ ਵੱਧ ਤੋਂ ਵੱਧ ਸ਼ਮੂਲੀਅਤ ਉਸ ਪੰਦਰਾਂ ਜਨਵਰੀ ਦੇ ਜਿਹੜਾ ਅਸੀਂ ਅ, ਸੰਘਰਸ਼ ਵਿੱਢਣਾ ਉਹ ਹੈਗਾ, ਉਹਦੇ ਵਿੱਚ ਸ਼ਾਮਲ ਕਰਨ ਲਈ ਸਾਰੇ ਪੱਤਰਕਾਰ ਵੀਰਾਂ ਨੂੰ ਅੱਜ ਬੇਨਤੀ ਕਰਨ ਆਏ ਹਾਂ, ਔਰ ਸਾਨੂੰ ਸਾਰਿਆਂ ਨੇ ਹੁੰਗਾਰਾ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ, ਕਿਉਂਕਿ ਇੱਕ ਇਕੱਲੇ ਬੰਦੇ ਦੀ ਲੜਾਈ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਆ।
ਅ, ਗੁਰਨਾਮ ਜੀ, ਜਿਵੇਂ ਸਾਰੀਆਂ ਕਲੱਬਾਂ ਅੱਜ ਇੱਥੇ ਇਕੱਠੀਆਂ ਹੋਈਆਂ ਹੈਗੀਆਂ ਨੇ, ਲਗਭਗ ਪੂਰੇ ਜ਼ਿਲ੍ਹੇ ਦੇ ਵਿੱਚ ਚਾਹੇ ਕਲੱਬ ਅਲੱਗ-ਅਲੱਗ ਹੈਗੇ, ਸਾਰੇ ਸਹਿਯੋਗ ਇਸ ਲਈ ਦੇ ਰਹੇ ਹੈਗੇ ਇਕੱਠੇ।
ਬਿਲਕੁਲ ਜੀ, ਮੈਨੂੰ ਇਹ ਖੁਸ਼ੀ ਹੋ ਰਹੀ ਹੈ ਕਿ ਜਦੋਂ ਕੋਈ ਭੀੜ ਆਉਂਦੀ ਹੈ, ਕਿਉਂਕਿ ਅੱਜ ਜੇ ਮੇਰੇ ਘਰ ਅੱਗ ਲੱਗੀ ਹੈ ਜਾਂ ਕਿਸੇ ਹੋਰ ਦੇ ਘਰ ਅੱਗ ਲੱਗੀ ਹੈ, ਤਾਂ ਕੱਲ੍ਹ ਕਿਸੇ ਦੇ ਘਰ ਵੀ ਅੱਗ ਲੱਗ ਸਕਦੀ ਹੈ। ਅਸੀਂ ਜਿਹੜੀਆਂ ਜੈਨੂਅਨ ਸਾਡੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਲਈ ਲੜਦੇ ਹਾਂ। ਅਸੀਂ ਕਿਸੇ ਚੋਰ ਮਗਰ ਨਹੀਂ ਜਾਂਦੇ। ਅਸੀਂ ਪਹਿਲਾਂ ਤਹੱਈਆ ਕੀਤਾ, ਕੋਈ ਚੋਰ ਹੈਗਾ ਤਾਂ ਉਹਦੇ ਮਗਰ ਅਸੀਂ ਜਾਂਦੇ ਨਹੀਂ। ਅਸੀਂ ਜਿਹੜੀਆਂ ਜੈਨੂਅਨ ਨੇ ਉਹਦੇ ਲਈ ਇੱਕ ਸੱਤ- ਛੱਤ ਥੱਲੇ ਪਹਿਲਾਂ ਵੀ ਹੋਇਆ, ਜਦੋਂ ਵੀ ਫਿਰੋਜ਼ਪੁਰ ਵਿੱਚ ਕਿਸੇ ਪੱਤਰਕਾਰ ਸਾਥੀ ਨੂੰ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਤਾਂ ਸਾਡੇ ਸਾਰੇ ਹੀ ਪੱਤਰਕਾਰ ਵੀਰ ਇਹ ਸਾਰੇ ਜਿਹੜੇ ਇਕੱਠੇ ਹੁੰਦੇ ਆ, ਗੁਰੂ ਹਰਸਹਾਇ ਵਾਲੇ ਵੀਰ, ਮਮਦੋਟ ਵਾਲੇ ਹੋਣ, ਮਖੂ ਵਾਲੇ, ਜ਼ੀਰੇ ਵਾਲੇ, ਤਲਵੰਡੀ ਵਾਲੇ, ਮੱਲਾਂ ਵਾਲੇ, ਜਿਹੜੇ ਵੀ ਸਾਡੇ ਮੁੱਦਕੀ ਵਾਲੇ, ਸਾਰੇ ਵੀਰਾਂ ਨੇ ਇੱਕ ਛੱਤ ਥੱਲੇ ਇਕੱਠੇ ਹੋ ਕੇ ਨਾਅਰਾ ਮਾਰਿਆ ਔਰ ਫੈਸਲਾ ਕਰਵਾਇਆ।
ਹੋਰ ਵੀ ਕਈ ਮਾਮਲਿਆਂ 'ਚ ਕਈ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ, ਕੀ ਉਹ ਉਹ ਵੀ ਲੋਕ ਤੁਹਾਡੇ ਜਿਹੜੇ ਧਰਨੇ ਵਿੱਚ ਸ਼ਾਮਿਲ ਹੋ ਸਕਦੇ ਨੇ?
ਬਿਲਕੁਲ ਜੀ, ਪਿਛਲੀ ਵਾਰੀ ਵੀ ਤੁਸੀਂ ਦੇਖਿਆ ਕਿ ਹੈਂਡੀਕੈਪਟ ਬੀਬੀ ਆ ਜਿਹੜੀ ਉਹ ਆਈ ਸੀ, ਜਿਹਨੂੰ ਮਹੀਨਾ ਹੋ ਗਿਆ ਸੀ ਲਗਾਤਾਰ, ਥਾਣੇ ਸਦਰ ਦਾ ਮਾਮਲਾ ਫਿਰੋਜ਼ਪੁਰ ਸਿਟੀ, ਔਰ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਅੱਜ ਦੋ ਤਿੰਨ ਮਹੀਨੇ ਹੋ ਗਿਆ ਉਸ ਮਾਮਲੇ ਨੂੰ, ਉਹਦੀ ਸੁਣਵਾਈ ਅਜੇ ਵੀ ਨਹੀਂ ਹੋਈ, ਉਹਦੀ ਦਰਖਾਸਤ ਹੀ ਨਹੀਂ ਲਈ ਜਾ ਰਹੀ। ਮੈਂ ਕਹਿ ਰਿਹਾ ਕਿ ਤੁਹਾਨੂੰ ਦਰਖਾਸਤ ਦੇਣ ਲਈ ਸਿਫਾਰਿਸ਼ ਲਿਆਉਣੀ ਪੈਂਦੀ ਆ, ਤਾਂ ਜਾ ਕੇ ਤੁਹਾਡੀ ਸ਼- ਦਰਖਾਸਤ ਜਮ੍ਹਾਂ ਹੁੰਦੀ ਹੈ, ਉੱਥੇ ਦਾਖਲ ਹੁੰਦੀ ਹੈ। ਮਾਮਲੇ ਤੇ ਨਿਜਾਤ ਪਾਉਣਾ ਜਾਂ ਮਾਮਲੇ ਦਾ ਹੱਲ ਕੱਢਣਾ ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਇਹਨਾਂ ਦੇ ਕੰਨ ਤੇ ਜੂੰ ਨਹੀਂ ਕਿਸੇ ਦੇ ਸਰਕਰੀ।
ਆਰਾਮ ਨਾਲ ਫਿਰ ਰਹੇ ਆ ਪੁਲਿਸ ਵਾਲਿਆਂ ਨੂੰ ਕੋਈ ਫੀਤੀਆਂ ਲਾ ਕੇ ਕੋਈ ਅ, ਮੈਂ ਤਾਂ ਸਾਡੇ ਫਿਰੋਜ਼ਪੁਰ ਚੌਂਕ ਹੈਗਾ, ਉੱਥੇ ਦੂਜੇ ਤੀਜੇ ਦਿਨ ਸਾਨੂੰ ਮੈਸੇਜ ਆ ਜਾਂਦਾ ਵੀ ਅੱਜ ਚੈਕਿੰਗ ਹੋਣੀ ਹੈ। ਜੇ ਸਾਨੂੰ ਮੈਸੇਜ ਕਰਕੇ ਚੈਕਿੰਗ ਕਰਨੀ ਹੈ, ਚੈਕਿੰਗ ਕਾਹਦੀ ਕਰਨੀ ਹੈ? ਅਸੀਂ ਪ੍ਰੈਸ ਵਾਲੇ, ਸਾਨੂੰ ਘੰਟਾ ਪਹਿਲਾਂ ਮੈਸੇਜ ਲੱਗ ਜਾਂਦਾ, ਅੱਜ ਫਿਰੋਜ਼ਪੁਰ ਦੇ ਊਧਮ ਸਿੰਘ ਚੌਂਕ ਵਿੱਚ ਚੈਕਿੰਗ ਹੋ ਰਹੀ ਹੈ, ਫਲਾਂ ਅਫਸਰ ਆ ਰਿਹਾ। ਜੇ ਤੁਸੀਂ ਪਹਿਲਾਂ ਹੀ ਸੁਨੇਹਾ ਦੇ ਕੇ ਚੈਕਿੰਗ ਕਰਨੀ ਆ ਤਾਂ ਜਾਂ ਬਲੈਕੀਆ ਤਸਕਰ ਉੱਥੋਂ ਕਿਉਂ ਚੌਂਕ ਤੋਂ ਲੰਘੂਗਾ? ਤਾਂ ਇਹ ਫਾਰਮੈਲਿਟੀਆਂ ਜਿਹੜੀਆਂ ਕਰਦੀ ਆ ਪੁਲਿਸ, ਅਸੀਂ ਉਹਦੇ ਖਿਲਾਫ ਆ, ਪਹਿਲਾਂ ਵੀ ਸੀ, ਹੁਣ ਵੀ ਆ ਜੀ।
ਮਤਲਬ ਜਿਹੜਾ ਪਿਛਲਾ ਧਰਨਾ ਦਿੱਤਾ ਸੀ, ਉਹਦੇ 'ਚ ਕੋਈ ਤੁਹਾਨੂੰ ਹਲੇ ਇਨਸਾਫ ਨਹੀਂ?
ਕੋਈ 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 ਕੰਨ ਤੇ ਜੂੰ ਨਹੀਂ ਸਰਕੀ। ਮੈਂ ਕਹਿੰਦਾ ਕਿ ਇਹਨਾਂ ਨੂੰ ਉਹ ਵੀ ਦੁਖਿਆ ਕਿ ਸਾਡੇ ਤੇ ਅ, ਬਾਜ਼ਾਰ ਵਾਲੇ ਵੀਰਾਂ ਨੇ ਸਾਨੂੰ ਚਾਹ ਕਿਉਂ ਪਿਆਤੀ, ਸਾਨੂੰ ਫਰੂਟ ਕਿਉਂ ਖਵਾਤਾ, ਸਾਡੇ ਤੇ ਫੁੱਲ ਕਿਉਂ ਸੱਟਤੇ। ਇਹ ਵੀ ਇਹਨਾਂ ਨੂੰ ਜਲਣ ਹੁੰਦੀ। ਹੁਣ ਰੋਕਿਆ ਜਾ ਰਿਹਾ। ਇੱਕ ਅਧਿਕਾਰੀ ਆਇਆ ਕਿ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਨੂੰ ਰੋਕੀਏ। ਤਾਂ ਹੁਣ ਵੀ ਅਸੀਂ ਕੈਂਟ ਦੇ ਜਿਹੜੇ ਅ, ਸਾਡੇ ਨਾਲ ਵਪਾਰ ਮੰਡਲ ਦੇ ਸਾਥੀ ਹੈਗੇ ਆ, ਉਹਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ ਔਰ ਅਸੀਂ ਜਿਹੜੇ ਜਿਹੜੇ ਪੀੜਤ ਹੈਗੇ ਆ, ਕਿਉਂਕਿ ਬਾਜ਼ਾਰ ਸਾਰਾ ਪੀੜਤ ਹੈਗਾ, ਜਿਹੜੇ ਸਾਡੇ ਵਪਾਰੀ ਭਰਾ ਜਿਹੜੇ ਗਿਆਰਾਂ ਗਿਆਰਾਂ ਵਜੇ ਤੱਕ ਸਾਡਾ ਫਿਰੋਜ਼ਪੁਰ ਖੁੱਲਦਾ ਸੀ, ਉਹ ਫਿਰੋਜ਼ਪੁਰ ਹੁਣ ਅੱਠ ਵਜੇ ਬੰਦ ਹੋ ਜਾਂਦਾ ਡਰਦੇ ਹੋਏ। ਕਿਸੇ ਦਾ ਕੋਈ ਬਚਾਅ ਨਹੀਂ, ਕਹਿੰਦੇ ਆਪੇ ਹੀ ਸਾਡੇ ਕੋਲ ਤਾਂ ਨਫਰੀ ਘੱਟ ਆ, ਆਹੀ ਹੁੰਦਾ ਬਿਆਨ।
ਗ- ਗੁਰਨਾਮ ਜੀ, ਕੀ ਵਿਉਂਤਬੰਦੀ ਹੈਗੀ ਹੈ ਜਿਹੜਾ ਪੰਦਰਾਂ ਦਾ ਧਰਨਾ ਮੁਜ਼ਾਹਰਾ, ਕੋਈ ਰੋਡ ਬਾਜ਼ਾਰਾਂ ਦੇ ਵਿੱਚ ਜਾਇਆ ਜਾਊਗਾ ਜਾਂ ਬੈਠ ਕੇ ਧਰਨਾ ਦਿੱਤਾ ਜਾਊਗਾ, ਕਿੱਦਾਂ ਦਾ ਹੋਵੇਗਾ?
ਦੇਖੋ ਜੀ, ਇਹ ਸਾਡੀਆਂ ਮੀਟਿੰਗਾਂ ਅੱਜ ਵੀ ਅਸੀਂ ਇੱਥੇ ਹੀ ਅ, ਤੈਅ ਕਰਨਾ ਹੈ, ਕੁਝ ਗੁਪਤ ਰੱਖੀਆਂ ਵੀ ਅਸੀਂ ਕਿਸ ਤਰ੍ਹਾਂ ਦਾ ਜਿਹੜਾ ਅ, ਸੰਘਰਸ਼ ਆ ਉਹ ਵਿੱਢਣਾ ਹੈਗਾ। ਤਾਂ ਉਹ ਇੱਕ ਗੁਪਤ ਤਰੀਕੇ ਨਾਲ ਅਸੀਂ ਕਿਸ ਤਰ੍ਹਾਂ ਆਪਣੇ ਸੰਘਰਸ਼ ਨੂੰ ਵੱਡਾ ਕਰ ਸਕਦੇ ਹਾਂ, ਉਹ ਸਾਰੇ ਭਰਾਵਾਂ ਦੀ ਅੱਜ ਰਾਏ ਲੈਣ ਆਏ ਆ। ਉਹਦੇ ਵਿੱਚ ਕੀ ਕੀ ਹੋਊਗਾ, ਉਹਦੇ ਵਿੱਚ ਕੀ ਕੀ ਵਿਉਂਤਬੰਦੀਆਂ ਬਣਾਈਆਂ ਜਾਣ ਸਕਣ ਤਾਂ ਕਿ ਪੁਲਿਸ ਨੂੰ ਮਜਬੂਰ ਹੋਣਾ ਪਵੇ, ਕਿਉਂਕਿ ਅਸੀਂ ਕਿਸੇ ਨੂੰ ਮਜਬੂਰ ਸਾਨੂੰ ਕਰਨਾ ਪੈ ਰਿਹਾ, ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ।
ਗੁਰਨਾਮ,
ਮੈਂ ਹੁਣ ਵੀ ਕਹਿਣਾ, ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਕਿ ਸਾਨੂੰ ਤੁਹਾਨੂੰ ਲੱਗਦਾ ਹੈ ਕਿ ਇਹ ਜੈਨੂਅਨ ਨਹੀਂ ਹਨ, ਇਹਨਾਂ ਦੀਆਂ ਸਮੱਸਿਆਵਾਂ ਗਲਤ ਹਨ, ਤਾਂ ਸਾਡੇ ਨਾਲ ਟੇਬਲ ਟਾਕ ਕਰ ਗੱਲ ਕਰੋ, ਸਾਡੇ ਨਾਲ ਆ ਕੇ ਸਾਨੂੰ ਦੱਸੋ ਤੁਸੀਂ ਇੱਥੇ ਗਲਤ ਆ, ਤਾਂ ਅਸੀਂ ਤੁਹਾਡੇ ਤੋਂ ਮਾਫੀ ਮੰਗ ਕੇ ਜਾਵਾਂਗੇ। ਮੈਂ ਕਹਿੰਦਾ ਪੁਲਿਸ ਤੋਂ ਮਾਫੀ ਮੰਗ ਕੇ ਜਾਊਂਗਾ ਜੇ ਅਸੀਂ ਗਲਤ ਹੋਏ ਤਾਂ।
ਕਿੰਨਾ ਇਕੱਠ
ਜਲਾਲਾਬਾਦ ਦੇ ਕਈ ਸਾਥੀ ਵੀ ਲਾਈਵ ਦੇ ਵਿੱਚ ਜੁੜੇ ਖੜੇ ਹੈਗੇ ਆ, ਕੀ ਉਹਨਾਂ ਨੂੰ ਕੋਈ ਅਪੀਲ ਹੈਗੀ ਵੀ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਈਆਂ ਨੇ ਮੇਰੇ ਨਾਲ ਨਾਰਾਜ਼ਗੀ ਵੀ ਜ਼ਾਹਰ ਕੀਤੀ ਵੀ ਸਾਨੂੰ ਸੱਦਿਆ ਨਹੀਂ, ਕਈਆਂ ਨੇ ਕੋਈ ਹੋਰ ਰੋਸੇ ਕੀਤੇ। ਮੈਂ ਕਹਿੰਦਾ ਕਿ ਇਸ ਮੌਕੇ ਤੇ ਆ ਕੇ ਸਾਰੇ ਰੋਸੇ ਗਿਲੇ ਭੁਲਾ ਕੇ ਕਿ ਕਿਸੇ ਨੂੰ ਨਹੀਂ ਸੁਨੇਹਾ ਪਹੁੰਚਾ, ਉਹਨਾਂ ਸਾਰਿਆਂ ਨੂੰ ਜਲਾਲਾਬਾਦ, ਫਾਜ਼ਿਲਕਾ ਵਾਲੇ ਜਿੰਨੇ ਵੀਰ ਹੈਗੇ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਕਿ ਆਓ ਇੱਕ ਛੱਤ ਥੱਲੇ ਲੜੀਏ ਔਰ ਆਪਣੇ ਹੱਕਾਂ ਲਈ ਲੜੀਏ, ਤਾਂ ਕਿ ਸਾਡੇ ਪੱਤਰਕਾਰ ਕਿਸੇ ਤੇ ਅੱਗੇ ਤੋਂ ਕੋਈ ਗਲਤ ਹਰਕਤ ਨਾ ਕਰ ਸਕੇ।
ਕਿੰਨਾ ਇਕੱਠ ਮੰਨਦੇ ਹੋ?
ਅਸੀਂ ਤਾਂ ਵੱਧ ਤੋਂ ਵੱਧ ਇਕੱਠ ਕਰਾਂਗੇ, ਪੱਤਰਕਾਰ ਸੱਦਾਂਗੇ ਜ਼ਿਆਦਾ ਤੋਂ ਜ਼ਿਆਦਾ ਅਸੀਂ, ਜਿੰਨੇ ਵੀ ਸਾਡੇ ਪੱਤਰਕਾਰ ਪੱਤਰਕਾਰ ਤਾਂ ਤੁਸੀਂ ਪੰਜ ਖੜੇ ਹੋ ਜਾਓ ਨਾ, ਜੇ ਪੰਜ ਬੰਦੇ ਹੋ ਤਾਂ ਮੈਂ ਕਿਹਾ ਵੀ ਉਹ ਪੰਜ ਹੀ ਬਹੁਤ ਹੈ।
ਬਿਲਕੁਲ।
Thank you.
ਹਾਂਜੀ ਦੀਪਕ ਜੀ, ਅਹ ਕੀ ਤਿਆਰੀ ਹੈ ਰਹੂਗੀ ਜਿੱਦਾਂ ਗੁਰੂ ਸਾਹਿਬ ਦੇ ਸਾਰੀਆਂ ਕਲੱਬਾਂ 'ਚ ਇਕੱਠੀਆਂ ਹੋਈਆਂ, ਫਿਰੋਜ਼ਪੁਰ ਤੋਂ ਸਾਥੀ ਆਏ?
ਦੇਖੋ ਜੀ, ਮਸਲਾ ਸਾਰਿਆਂ ਨੂੰ ਪਤਾ ਹੀ ਏ ਇਹ ਜਿਹੜਾ ਪੁਲਿਸ ਵਧੀਕੀਆਂ ਕੀਤੀਆਂ ਗਈਆਂ ਨੇ, ਇਹ ਗੁਰਨਾਮ ਗਾਮਾ ਤੇ ਜਾਂ ਕਪਿਲ ਸੇਠੀ ਤੇ ਹੀ ਪੁਲਿਸ ਵਧੀਕੀਆਂ ਨਹੀਂ ਕੀਤੀਆਂ ਗਈਆਂ, ਬਲਕਿ ਪੁਲਿਸ ਵੱਲੋਂ ਸਮੂਹ ਪੱਤਰਕਾਰ ਪੱਤਰਕਾਰ ਭਾਈਚਾਰੇ ਤੇ ਇਹ ਵਧੀਕੀਆਂ ਕੀਤੀਆਂ ਗਈਆਂ ਨੇ, ਜਿਸ ਨੂੰ ਗੁਰੂ ਸਾਹਿਬ ਦਾ ਪੱਤਰਕਾਰਾ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਮੈਂ ਫਿਰੋਜ਼ਪੁਰ ਦੇ ਜਿਹੜੇ ਪੱਤਰਕਾਰ ਸਾਥੀ ਇੱਥੇ ਪਹੁੰਚੇ ਨੇ ਮੀਟਿੰਗ ਵਾਸਤੇ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਗੁਰੂ ਸਾਹਿਬ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਕਿ ਅਸੀਂ ਤਨ ਮਨ ਧਨ ਦੇ ਨਾਲ ਪੂਰੀ ਵਾਹ ਲਾ ਕੇ ਫਿਰੋਜ਼ਪੁਰ ਦੇ ਪੱਤਰਕਾਰ ਭਾਈ ਦੇ ਨਾਲ ਇੱਕ ਮਜ਼ਬੂਤ ਚੱਟਾਨ ਦੇ ਵਾਂਗ ਖੜੇ ਹਾਂ।